ਤੇ ਬਾਪੂ ਜੀ, ਇੱਕ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਜਿਹੜਾ ਆਹ ਤੁਸੀਂ ਪਹਿਲੀ ਤੱਕ ਮੈਂ ਕਹਿੰਦਾ ਉਹ ਵੀ ਨਹੀਂ ਪੂਰੀ ਕੀਤੀ, ਤੇ ਜਿਹੜਾ ਲਿਖਦੇ ਆ ਉਹ ਵੀ ਕਿਸੇ ਤੋਂ ਲਿਖਾਉਂਦੇ ਆ, ਤੇ ਪੜ੍ਹਦੇ ਕਿਵੇਂ ਹੋ ਫਿਰ?
ਪੜ੍ਹਦੇ ਮੈਂ ਇਹਨਾਂ ਦਾ ਸੂਹਾ ਹੋਇਆ, ਮੈਂ ਇਹ ਤਾਂ ਮੈਨੂੰ ਪਤਾ ਵੀ ਦੱਦੇ ਲਾਵਾਂ ਦੇ ਹਾਹੇ ਨੂੰ ਹੈਗੀ, ਇਹ ਐਂ ਜੇ ਮੈਂ ਰੱਟੇ ਜੇ ਲਾ ਕੇ ਪੜ੍ਹ
ਜੇ ਲਹਿਰੀ ਸਾਹਿਬ, ਜੇ ਕਿਤੇ 10 ਪੜ੍ਹ ਜਾਂਦੇ, ਜਮਾਂ ਲਹਿਰਾਂ ਲਾ ਦਿੰਦੇ।
ਤੇ ਬਾਪੂ ਜੀ, ਜੇ ਇੱਕ ਕੋਈ ਇੱਥੇ ਲਾਈਨ ਹੋਰ ਕੋਈ ਲਿਖ ਦੇ ਚਲਾਕੀ ਨਾਲ, ਫੇਰ ਕੀ ਕਰੋਗੇ? ਉਹ ਵੀ ਵਿੱਚ ਹੀ ਗਾ ਦੋਗੇ?
ਉਹ ਵੀ ਕਰ ਦੂੰਗਾ ਜੀ, ਇਹ ਤਾਂ ਲੱਲਾ ਬਲੱਲਾ ਕਰ ਹੀ ਦੂੰਗਾ।
ਬਾਈ ਲਹਿਰੀ ਨੂੰ ਕਹਿੰਦੇ ਆ ਵੀ ਲਾਓ ਲਹਿਰਾਂ ਮਾੜੀਆਂ ਜਿਹੀਆਂ।
ਲਹਿਰਾਂ ਲਾਉਂਦੇ ਆ, ਘਰ ਦੀ ਗੱਡੀ ਆ, ਗੰਡਾ ਸਿਉਂ ਡਰਾਈਵਰ ਆ, ਜਦੋਂ ਜੀ ਕਰਿਆ ਉਹਨੂੰ ਕਹਾਂਗੇ ਕਿੱਕ ਮਾਰ ਚੱਲਣਾ ਵੀ, ਗੰਡਾ ਸਿਉਂ ਆਪੇ ਜਾਊਗਾ ਵੀ।
ਸਹੀ ਗੱਲ ਆ, ਸਹੀ ਗੱਲ ਆ।
ਲੈ ਸੁਣਾ ਦਿਓ ਜੀ ਫਿਰ।
ਸੁਣਾਓ ਫਿਰ।
ਕਾਹਦਾ ਮਾਣ ਕਰੇਂ ਤੂੰ ਬੰਦਿਆ ਸੋਹਣੀ ਜ਼ਿੰਦਗੀ ਦਾ, ਤੇਰੇ ਨਾਲ ਗਾਫਲਾ ਇਹ ਦੇਹੀ ਨਹੀਂ ਜਾਣੀ, ਤੇਰੇ ਨਾਲ ਗਾਫਲਾ ਇਹ ਦੇਹੀ ਨਹੀਂ ਜਾਣੀ। ਕਰ ਲਾ ਸੈਲ ਸਪੱਟੇ ਫਿਰ ਕੇ ਰੰਗਲੀ ਦੁਨੀਆ ਤੇ।
ਵਾਹ।
ਕਰ ਲਾ ਸੈਲ ਸਪੱਟੇ ਫਿਰ ਕੇ ਰੰਗਲੀ ਦੁਨੀਆ ਤੇ, ਇੱਕ ਦਿਨ ਉੱਡ ਜਾਊ ਏ ਤੇਰੀ ਜਿੰਦ ਨਿਮਾਣੀ।
ਵਾਹ ਜੀ ਵਾਹ।
ਇੱਕ ਦਿਨ ਉੱਡ ਜਾਊ ਏ ਤੇਰੀ ਜਿੰਦ ਨਿਮਾਣੀ। ਸੋਹਣੇ ਬਸਤਰ ਪਾ ਕੇ ਜੁੱਤੀ ਪੈਰੋਂ ਲਾਹੇਂ ਨਾ, ਸੋਹਣੇ ਬਸਤਰ ਪਾ ਕੇ ਜੁੱਤੀ ਪੈਰੋਂ ਲਾਹੇਂ ਨਾ, ਨੰਗੇ ਪੈਰੀਂ ਜਾਣਾ ਇਹਨਾਂ ਗਲੀਆਂ ਥਾਣੀਂ, ਤੂੰ ਨੰਗੇ ਪੈਰੀਂ ਜਾਣਾ ਇਹਨਾਂ ਗਲੀਆਂ ਥਾਣੀਂ। ਲਾ ਕੇ ਅਤਰ ਫਲੇਲਾਂ ਸ਼ੀਸ਼ੇ ਮੂਹਰੇ ਖੜ੍ਹ ਜਾਵੇਂ। ਆਹਾ। ਤੂੰ ਲਾ ਕੇ ਅਤਰ ਫਲੇਲਾਂ ਸ਼ੀਸ਼ੇ ਮੂਹਰੇ ਖੜ੍ਹ ਜਾਵੇਂ, ਉਹ ਚੰਦਰੀ ਦੇਹੀ ਤੇਰੀ ਕਾਂ ਕੁੱਤਿਆਂ ਨੀ ਖਾਣੀ।
ਵਾਹ ਵਾਹ।
ਚੰਦਰੀ ਦੇਹੀ ਤੇਰੀ ਕਾਂ ਕੁੱਤਿਆਂ ਨੀ ਖਾਣੀ।
ਕਾਲੀ ਮਹਿੰਦੀ ਲਾ ਕੇ ਕਾਲੇ ਕਰ ਲਏ ਬੱਗਿਆਂ ਤੋਂ, ਤੂੰ ਕਾਲੀ ਮਹਿੰਦੀ ਲਾ ਕੇ ਕਾਲੇ ਕਰ ਲਏ ਬੱਗਿਆਂ ਤੋਂ। ਮੁੰਡਾ ਖੁੰਡਾ ਬਣ ਬਣ ਨਿਕਲੇ ਲੋਕਾਂ ਥਾਣੀ, ਤੂੰ ਮੁੰਡਾ ਖੁੰਡਾ ਬਣ ਬਣ ਨਿਕਲੇ ਲੋਕਾਂ ਥਾਣੀ। ਰੋਣਾ ਪੈ ਜੂ ਤੈਨੂੰ ਭਵ ਸਾਗਰ ਦੇ ਕੰਢਿਆਂ ਤੇ।
ਆਹਾ।
ਰੋਣਾ ਪੈ ਜੂ ਤੈਨੂੰ ਭਵ ਸਾਗਰ ਦੇ ਕੰਢਿਆਂ ਤੇ। ਬਿਨਾਂ ਮਲਾਹੋਂ ਬੇੜੀ ਕਿਸੇ ਨੀ ਪਾਰ ਲੰਘਾਣੀ। ਬਿਨਾਂ ਮਲਾਹੋਂ ਬੇੜੀ ਕਿਸੇ ਨੀ ਪਾਰ ਲੰਘਾਣੀ। ਕਰਮਾਂ ਵਾਲੇ ਜਿਹੜੇ ਬੰਦਗੀ ਰੱਬ ਦੀ ਕਰਦੇ ਨੇ, ਕਰਮਾਂ ਵਾਲੇ ਜਿਹੜੇ ਬੰਦਗੀ ਰੱਬ ਦੀ ਕਰਦੇ ਨੇ, ਲੈ ਕੇ ਰੂਹ ਉਹਨਾਂ ਦੀ ਦੇਵਤਿਆਂ ਉੱਡ ਜਾਣੀ, ਲੈ ਕੇ ਰੂਹ ਉਹਨਾਂ ਦੀ ਦੇਵਤਿਆਂ ਉੱਡ ਜਾਣੀ। ਸਿੱਖਿਆ ਇਹ ਤੈਨੂੰ ਜੀਵਨ ਸਫਲ ਬਣਾ ਲਾ ਤੂੰ। ਸਿੱਖਿਆ ਇਹ ਤੈਨੂੰ ਜੀਵਨ ਸਫਲ ਬਣਾ ਲਾ ਤੂੰ। ਹਿਰਦੇ ਵਿੱਚ ਵਸਾ ਕੇ ਤੂੰ ਸਤਿਗੁਰ ਦੀ ਬਾਣੀ, ਹਿਰਦੇ ਵਿੱਚ ਵਸਾ ਕੇ ਤੂੰ ਸਤਿਗੁਰ ਦੀ ਬਾਣੀ। ਚੰਗੇ ਕਰਮ ਕਮਾ ਲੈ ਜੇ ਨਾ ਰਹਿ ਜੇ ਦੁਨੀਆ ਤੇ, ਚੰਗੇ ਕਰਮ ਕਮਾ ਲੈ ਜੇ ਨਾ ਰਹਿ ਜੇ ਦੁਨੀਆ ਤੇ, ਤੇਰੀ ਮੁੱਕ ਜਾਵੇਗੀ ਐਥੋਂ ਆਉਣੀ ਜਾਣੀ, ਤੇਰੀ ਮੁੱਕ ਜਾਵੇਗੀ ਐਥੋਂ ਆਉਣੀ ਜਾਣੀ।
ਵਾਹ ਜੀ ਵਾਹ।
ਇੱਕ ਦਿਨ ਪਿੰਡ ਅਲਕੜਿਆਂ ਤੋਂ ਬੂਟਿਆ ਤੁਰ ਜਾਵੇਂਗਾ, ਇੱਕ ਦਿਨ ਪਿੰਡ ਅਲਕੜਿਆਂ ਤੋਂ ਬੂਟਿਆ ਤੁਰ ਜਾਵੇਂਗਾ। ਲਿਖੀ ਲਿਖਾਈ ਕਵਿਤਾ ਲਛਮਣ ਲਹਿਰੀ ਗਾਣੀ।
ਆਹਾ।
ਲਿਖੀ ਲਿਖਾਈ ਕਵਿਤਾ ਲਛਮਣ ਲਹਿਰੀ ਗਾਣੀ। ਓ ਜ਼ਿੰਦਗੀ ਦਾ ਕੀ ਭਰਵਾਸਾ, ਜਿਉਂ ਪਾਣੀ ਵਿੱਚ ਪਤਾਸਾ, ਤੂੰ ਕੇਸਰ ਕਾਲ ਗੰਡਾਸਾ, ਓ ਫਿਰ ਚੱਕ ਲੋ ਚੱਕ ਲੋ, ਹੋ ਜੂ ਉੱਡ ਜੂ ਪੌਰ ਤੇਰਾ।
ਕਿਆ ਬਾਤਾਂ ਜੀ, ਰੰਗ ਹੀ ਬੰਨ੍ਹ ਤੇ। ਤੇ ਬਾਪੂ ਜੀ, ਇੱਕ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਜਿਹੜਾ ਆਹ ਤੁਸੀਂ ਪਹਿਲੀ ਤੱਕ ਮੈਂ ਕਹਿੰਦਾ ਉਹ ਵੀ ਨਹੀਂ ਪੂਰੀ ਕੀਤੀ, ਤੇ ਜਿਹੜਾ ਲਿਖਦੇ ਆ ਉਹ ਵੀ ਕਿਸੇ ਤੋਂ ਲਿਖਾਉਂਦੇ ਆ, ਤੇ ਪੜ੍ਹਦੇ ਕਿਵੇਂ ਆ ਫਿਰ?
ਪੜ੍ਹਦੇ ਮੈਂ ਇਹਨਾਂ ਦਾ ਸੂਹਾ ਹੋਇਆ, ਮੈਂ ਇਹ ਤਾਂ ਮੈਨੂੰ ਪਤਾ ਵੀ ਦੱਦੇ ਲਾਵਾਂ ਦੇ ਹਾਹੇ ਨੂੰ ਹੈਗੀ, ਇਹ ਐਂ ਜੇ ਮੈਂ ਰੱਟੇ ਜੇ ਲਾ ਕੇ ਪੜ੍ਹ
ਜੇ ਲਹਿਰੀ ਸਾਹਿਬ, ਜੇ ਕਿਤੇ 10 ਪੜ੍ਹ ਜਾਂਦੇ, ਜਮਾਂ ਲਹਿਰਾਂ ਲਾ ਦਿੰਦੇ।
ਤੇ ਬਾਪੂ ਜੀ, ਜੇ ਇੱਕ ਕੋਈ ਇੱਥੇ ਲਾਈਨ ਹੋਰ ਕੋਈ ਲਿਖ ਦੇ ਚਲਾਕੀ ਨਾਲ, ਫੇਰ ਕੀ ਕਰੋਗੇ? ਉਹ ਵੀ ਵਿੱਚ ਹੀ ਗਾ ਦੋਗੇ?
ਉਹ ਵੀ ਕਰ ਦੂੰਗਾ ਜੀ, ਇਹ ਤਾਂ ਲੱਲਾ ਬਲੱਲਾ ਕਰ ਹੀ ਦੂੰਗਾ।
ਤੇ ਇੱਕ ਦਰਸ਼ਕ ਹੋਰ ਆ, ਮੈਂ ਕਹਿੰਦਾ ਕੈਮਰਾਮੈਨ ਨੂੰ ਕਹਿਣਾ ਵੀ ਆਹ ਜ਼ੂਮ ਕਰਕੇ ਦਿਖਾ ਦਿਓ, ਜਿਹੜੀ ਕਾਪੀ ਤੇ ਲਿਖਿਆ ਵਾ ਨਾ, ਇਹ ਸਿਆਹੀ ਦੇ ਨਾਲ ਲਿਖਿਆ ਵਾ। ਇੱਕ ਹੋਰ ਵਿਲੱਖਣ ਗੱਲ ਆ, ਪੈਨ ਦੇ ਨਾਲ ਨਹੀਂ ਲਿਖਿਆ, ਇਹ ਸਿਆਹੀ ਦੇ ਨਾਲ ਲਿਖਿਆ ਵਾ। ਤੇ ਬਾਪੂ ਜੀ, ਇਹ ਲਿਖਿਆ ਕਿਹਨੇ ਆ? ਕਿਹਤੋਂ ਲਿਖਾਇਆ ਇਹ?
ਇਹ ਲਿਖਿਆ ਤਾਂ ਉਸੇ ਬੰਦੇ ਨੇ ਲਿਖਿਆ ਜੀ।
ਸਿਆਹੀ ਨਾਲ ਲਿਖਿਆ ਬੂਟੇ ਨੇ?
ਹਾਂ, ਸਕੈਚ ਨਾਲ ਲਿਖਿਆ ਵਾ ਜੀ।
ਅੱਛਾ, ਨਹੀਂ, ਵਧੀਆ।
ਹਾਂ, ਉਹ ਤਾਂ ਹੀ ਲਿਖਿਆ ਵੱਡੇ ਅੱਖਰ ਤਾਂ ਹੀ ਬਈ ਮੈਨੂੰ ਦੀਂਹਦਾ ਘੱਟ ਆ। ਅੱਛਾ। ਇੱਕ ਚ ਤਾਂ ਲੈਂਸ ਪਵਾਇਆ ਮੈਂ, ਇੱਕ ਚ ਪਵਾਉਣ ਵਾਲਾ।
ਅੱਛਾ, ਅੱਛਾ।
ਹਾਂ, ਅਗਲੇ ਪ੍ਰੋਗਰਾਮ ਦਾ ਪੱਕਾ ਪਤਾ ਨਹੀਂ ਭਾਈ ਕੀ ਕੁਛ ਹੋ ਗਿਆ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਸਹੀ ਗੱਲ।
ਤੇ ਹੁਣ ਆਪਾਂ ਓਨਾ ਟਾਈਮ ਬਾਈ ਜਗਸੀਰ ਸਿੰਘ ਨੂੰ ਮੌਕਾ ਦੇ ਦਿੰਦੇ ਆ, ਤੁਸੀਂ ਇੱਕ ਹੋਰ ਸਾਨੂੰ ਰੰਗ ਸੁਣਾ ਦਿਓ।
ਭਾਵੇਂ 20 ਸੁਣੋ ਜੀ, ਇੱਕ ਦਾ ਕੀ, ਗੋਲੀ ਕਿਹਦੇ ਤੇ ਗਹਿਣੇ ਕਿਹਦੇ।
ਕੁਝ ਕੁ ਮੈਂ ਫੁਕਰੇ ਜਿਹੇ ਕਲਾਕਾਰਾਂ ਨੂੰ ਤੇ ਕੁਝ ਕੁ ਲਿਖਾਰੀਆਂ ਨੂੰ ਕਹਿਣ ਲੱਗਿਆ।
ਜੀ।
ਤੇ ਸਾਡਾ ਵਿਰਸਾ ਪੰਜਾਬੀ ਚੰਨ ਵਾਂਗੂ ਚਮਕੇ, ਤੁਸੀਂ ਇਹਨੂੰ ਮਿੱਤਰੋ ਗ੍ਰਹਿਣ ਲੱਗੇ ਆ।
ਜੀ।
ਜਿਵੇਂ ਲਿਖਦੇ ਲਿਖਾਰੀ ਅਸੀਂ ਗਾਈ ਜਾਂਦੇ ਆਂ ਤੇ ਕਹਿ ਕੇ ਪੱਲਾ ਝਾੜ ਜਾਂਦੇ ਕਲਾਕਾਰ ਜੀ।
ਹਾਂਜੀ।
ਅਸਲਾ ਨਰੇਜ ਹੈ ਦਿਖਾਉਂਦੇ ਗੀਤਾਂ 'ਚ, ਕਹਿੰਦੇ ਅਸੀਂ ਗਾਉਂਦੇ ਆਂ ਇਹ ਸੱਭਿਆਚਾਰ ਜੀ।
ਜੀ।
ਤੇ ਗੀਤ ਵਿੱਚ ਗੱਲ ਹੁੰਦੀ ਐ ਪਰਾਂਦੇ ਦੀ ਤੇ ਕੁੜੀ ਦੇ ਤਾਂ ਵਾਲ ਖੁੱਲ੍ਹੇ ਛੱਡੇ ਹੁੰਦੇ ਆ।
ਹਾਂ।
ਗਾਇਕ ਦੇ ਮੋਢੇ ਤੇ ਦਨਾਲੀ ਹੁੰਦੀ ਆ ਤੇ ਪੰਜ ਸੱਤ ਖੜ੍ਹੇ ਉਹਦੇ ਅੱਗੇ ਹੁੰਦੇ ਆ। ਅੰਗਰੇਜ਼ੀ ਬੋਲ ਬੋਲ ਨੱਚਦੇ ਨੇ ਘੋਨੇ ਜੇ ਤੇ ਜਿਨ੍ਹਾਂ ਬਿਨਾਂ ਬਟਨਾਂ ਤੋਂ ਪਾਏ ਝੱਗੇ ਹੁੰਦੇ ਆ।
ਜੀ।
ਕੁੜੀ ਦੇ ਅੰਗਾਂ ਤੇ ਕਮੈਂਟ ਕਰਦੇ, ਕਹਿੰਦੇ ਸੁਣਦਾ ਏ ਬਹਿ ਕੇ ਸਾਨੂੰ ਪਰਿਵਾਰ ਜੀ। ਅਸਲਾ ਨਰੇਜ ਹੈ ਦਿਖਾਉਂਦੇ ਗੀਤਾਂ 'ਚ, ਕਹਿੰਦੇ ਅਸੀਂ ਗਾਉਂਦੇ ਆਂ ਇਹ ਸੱਭਿਆਚਾਰ।
ਸੱਭਿਆਚਾਰ ਜੀ।
ਇਹ ਸੱਭਿਆਚਾਰ ਕਾਹਦਾ? ਸੱਭਿਆਚਾਰ ਤਾਂ ਬਾਪੂ ਰੰਗ ਬੰਨ੍ਹਦਾ ਸੱਭਿਆਚਾਰ ਤੇ ਤਾਂ।
ਭੱਠੀਆਂ ਤੇ ਖੂਹ ਚਰਖੇ ਸੰਦੂਖ ਜੀ, ਰਹਿੰਦੇ ਨੇ ਸਟੇਜਾਂ ਦਾ ਸ਼ਿੰਗਾਰ ਬਣ ਕੇ।
ਜੀ।
ਭੱਠੀਆਂ ਤੇ ਖੂਹ ਚਰਖੇ ਸੰਦੂਖ ਜੀ, ਰਹਿੰਦੇ ਨੇ ਸਟੇਜਾਂ ਦਾ ਸ਼ਿੰਗਾਰ ਬਣ ਕੇ। ਗਾਉਂਦੇ ਇਹ ਘੱਟ ਤੇ ਵੱਧ ਨੱਚਦੇ, ਲੋਕਾਂ ਲਈ ਰਹਿੰਦੇ ਨੇ ਨਚਾਰ ਬਣ ਕੇ।
ਬਿਲਕੁਲ ਸਹੀ ਗੱਲ ਆ।
ਕੁੜੀ ਤੋਂ ਬਿਨਾਂ ਤਾਂ ਕਹਿੰਦੇ ਗੀਤ ਚੱਲੇ ਨਾ, ਸ਼ੋਅ ਪੀਸ ਰਹਿ ਜੀ ਮੁਟਿਆਰ ਬਣ ਕੇ। ਕਿਹੜੀ ਫਿਰ ਕੰਪਨੀ ਗਵਾ ਲੂ ਧੱਕੇ ਨਾਲ, ਜੇ ਨਾ ਕੋਈ ਹੋਵੇ ਆਪਣਾ ਵਿਚਾਰ ਜੀ।
ਵਾਹ ਵਾਹ।
ਅਸਲਾ ਨਰੇਜ ਹੈ ਦਿਖਾਉਂਦੇ ਗੀਤਾਂ 'ਚ, ਕਹਿੰਦੇ ਅਸੀਂ ਗਾਉਂਦੇ ਆਂ ਇਹ ਸੱਭਿਆਚਾਰ ਜੀ।
ਗੰਦ ਗਾਉਣ ਵਾਲੇ ਕੋਲੇ ਕਾਰਾਂ ਕੋਠੀਆਂ ਤੇ ਚੰਗੀ ਗਾਉਣ ਵਾਲੇ ਨੂੰ ਕੋਈ ਨਹੀਂ ਪੁੱਛਦਾ।
ਸਹੀ ਗੱਲ ਆ।
ਤੇ ਗੰਦ ਗਾਉਣ ਵਾਲਾ ਲੈਂਦਾ 10 ਲੱਖ ਠਾੜੇ ਦਾ ਤੇ ਵਾਰਾਂ ਗਾਉਣ ਵਾਲੇ ਦਾ ਹੈ ਦਿਲ ਖੁੱਸਦਾ।
ਹਾਂ ਹਾਂ।
ਮਾਰਨੀ ਉਹ ਆਪਣੀ ਜ਼ਮੀਰ ਚਾਹੁੰਦਾ ਨਹੀਂ ਤੇ ਗਿੱਲੇ ਗੋਹੇ ਵਾਂਗ ਸਦਾ ਰਹਿੰਦਾ ਧੁੱਠਦਾ। ਚੰਗਾ ਗਾਉਣ ਵਾਲੇ ਫੇਲ ਕਿਉਂ ਭਦੌੜ ਵਾਲਿਆ, ਇਹਦੇ ਚ ਸਰੋਤੇ ਕੁਝ ਜ਼ਿੰਮੇਵਾਰ ਜੀ। ਅਸਲਾ ਨਰੇਜ ਹੈ ਦਿਖਾਉਂਦੇ ਗੀਤਾਂ 'ਚ, ਕਹਿੰਦੇ ਅਸੀਂ ਗਾਉਂਦੇ ਆ ਇਹ ਸੱਭਿਆਚਾਰ।
ਬਹੁਤ ਸੋਹਣਾ।
ਧੰਨਵਾਦ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ।